ਇਹ ਗੁਰੂ ਕਾ ਪ੍ਰੇਮ ਹੈ ਆਪਣੇ ਗੁਰਮੁਖ ਪਿਆਰਿਆਂ ਦੇ ਨਾਲ। ਏਡੀ ਵੱਡੀ ਬਖਸ਼ਿਸ਼ ਸਤਿਗੁਰਾਂ ਨੇ ਨਾਮ ਜਪਣ ਵਾਲਿਆਂ ਦੀ ਝੋਲੀ ਵਿੱਚ ਪਾਈ ਹੈ। ਜਿਸ ਤਰ੍ਹਾਂ ਇਤਿਹਾਸ ਦੇ ਵਿੱਚੋਂ ਜ਼ਿਕਰ ਮਿਲਦਾ ਹੈ, ਧੰਨ ਕਲਗੀਧਰ ਪਾਤਸ਼ਾਹ ਸਤਿਗੁਰੂ ਜੀ ਦਾ ਚੌਂਕੜਾ ਲੱਗਾ ਹੋਇਆ, ਸਤਿਗੁਰਾਂ ਦੇ ਨੇਤਰ ਬੰਦ ਨੇ, ਹਜ਼ੂਰ ਦੇ ਬੁੱਲ ਹਿੱਲਦੇ ਨੇ ਤੇ ਨਾਲ ਸਤਿਗੁਰੂ ਆਪਣੇ ਪੋਟਿਆਂ ਦੇ ਉੱਪਰ ਗਿਣਤੀ ਮਿਣਤੀ ਕਰ ਰਹੇ ਨੇ। ਕੋਲ ਭਾਈ ਦਇਆ ਸਿੰਘ ਜੀ ਖੜੇ ਸਨ। ਜਦੋਂ ਸਤਿਗੁਰੂ ਪਾਤਸ਼ਾਹ ਜੀ ਨੇ ਨੇਤਰ ਖੋਲ੍ਹੇ ਤਾਂ ਬੇਨਤੀ ਕੀਤੀ, ਸਤਿਗੁਰੂ ਪਾਤਸ਼ਾਹ ਜੀ, ਆਪ ਜੀ ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਕਿਸੇ ਗਿਣਤੀ ਮਿਣਤੀ ਦਾ ਹਿਸਾਬ ਕਰ ਰਹੇ ਹੋ। ਸਤਿਗੁਰੂ ਆਪ ਜੀ ਨੂੰ ਪਹਿਲਾਂ ਕਦੇ ਨਹੀਂ ਦੇਖਿਆ ਇਸ ਅਵਸਥਾ ਦੇ ਅੰਦਰ। ਤੁਸੀਂ ਪੋਟਿਆਂ ਦੇ ਉੱਪਰ ਜਿਸ ਤਰ੍ਹਾਂ ਆਪਾਂ ਕਿਸੇ ਚੀਜ਼ ਨੂੰ ਮਿਣਦੇ ਆ ਨਾ, ਗਿਣਤੀ ਕਰਦੇ ਆ, ਤਾਂ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਨੇ, ਕਹਿਣ ਲੱਗੇ, ਭਾਈ ਅਸੀਂ ਸਿਮਰਨ ਕਰਦੇ ਸੀ, ਯਾਦ ਕਰ ਰਹੇ ਸੀ। ਸਿੱਖਾਂ ਨੇ ਹੱਥ ਜੋੜੇ, ਸਤਿਗੁਰੂ ਆਪ ਬ੍ਰਹਮ ਸਰੂਪ ਪਰਮੇਸ਼ਰ ਹੋ, ਅਸੀਂ ਆਪ ਜੀ ਦਾ ਨਾਮ ਜਪਦੇ ਹਾਂ, ਤੁਹਾਨੂੰ ਯਾਦ ਕਰਦੇ ਹਾਂ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਜਿਹੜੇ ਸਿੱਖ ਪ੍ਰੇਮ ਦੇ ਨਾਲ ਨਾਮ ਜਪਦੇ ਨੇ ਨਾ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਕਿਉਂਕਿ ਇੱਥੇ ਸਤਿਗੁਰੂ ਪਾਤਸ਼ਾਹ ਜੀ ਇਸ ਬਚਨ ਨੂੰ ਸਪਸ਼ਟ ਕਰ ਰਹੇ ਨੇ ਕਿ ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ। ਸਤਿਗੁਰਾਂ ਦਾ ਧਿਆਨ ਰਹਿੰਦਾ ਹੈ ਆਪਣੇ ਗੁਰਮੁਖ ਪਿਆਰੇ ਸਿੱਖਾਂ ਦੇ ਵੱਲ ਸਦਾ ਹੀ। ਜਿੱਥੇ ਬੈਠ ਕਰਕੇ ਕੋਈ ਨਾਮ ਜਪ ਰਿਹਾ ਹੈ, ਕੋਈ ਸੇਵਾ ਕਰ ਰਿਹਾ ਹੈ, ਸਿਮਰਨ ਦੇ ਵਿੱਚ ਜੁੜਿਆ ਹੋਇਆ ਹੈ, ਗੁਰੂ ਸਾਹਿਬ ਜੀ ਉਹਦੇ ਉੱਪਰ ਆਪਣੀ ਪੂਰਨ ਦ੍ਰਿਸ਼ਟੀ ਰੱਖਦੇ ਨੇ, ਉਹਨੂੰ ਬਚਾ ਕਰਕੇ ਰੱਖਦੇ ਨੇ ਮਾੜੇ ਚੰਗੇ ਰਸਤੇ ਦੇ ਉੱਤੋਂ। ਸੋ ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਆਪਾਂ ਨੂੰ ਇਸ ਪਾਵਨ ਅਸ਼ਟਪਦੀ ਦੇ ਦੁਆਰਾ ਇਹ ਸਮਝਾ ਰਹੇ ਨੇ ਕਿ ਭਾਈ ਆਪਾਂ ਗੁਰੂ ਕੇ ਲੜ ਲੱਗੀਏ, ਗੁਰੂ ਤੇ ਭਰੋਸਾ ਰੱਖੀਏ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਹੋਣ ਦੇ ਨਾਲ ਗੁਰੂ ਕਾ ਕੈਸਾ ਪਿਆਰ ਜਿਹੜਾ ਹੈ ਉਹ ਸਾਡੀ ਝੋਲੀ ਵਿੱਚ ਪੈਂਦਾ ਹੈ, ਕੈਸੀਆਂ ਰਹਿਮਤਾਂ ਸਤਿਗੁਰੂ ਪਾਤਸ਼ਾਹ ਜੀ ਵਰਤਾ ਦਿੰਦੇ ਨੇ। ਸੋ ਅੱਗੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅਠਾਰ੍ਹਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਦੀ ਆਰੰਭਤਾ ਕੀਤੀ। ਫਿਰ ਸਤਿਗੁਰੂ ਪਾਤਸ਼ਾਹ ਜੀ ਦੱਸਦੇ ਨੇ, ਭਾਈ ਸੇਵਕ ਕੈਸਾ ਹੋਣਾ ਚਾਹੀਦਾ ਹੈ, ਸੇਵਾ ਤੇ ਸਿਮਰਨ ਵਾਲੇ ਦਾ ਜੀਵਨ ਕਿਸ ਤਰ੍ਹਾਂ ਦਾ ਬਣੇ ਜਿਹਦੇ ਨਾਲ ਅਸੀਂ ਗੁਰੂ ਨੂੰ ਰਜਾ ਸਕੀਏ, ਗੁਰੂ ਨੂੰ ਖੁਸ਼ ਕਰ ਸਕੀਏ। ਤਾਂ ਸਤਿਗੁਰੂ ਪਾਤਸ਼ਾਹ ਜੀ ਆਰੰਭਤਾ ਕਰਦੇ ਨੇ, ਗੁਰ ਕੈ ਗ੍ਰਹਿ ਸੇਵਕ ਜੋ ਰਹੈ। ਗ੍ਰਹਿ ਦਾ ਭਾਵ ਹੁੰਦਾ ਹੈ ਘਰ। ਹੁਣ ਸੇਵਾ ਦੋ ਤਰ੍ਹਾਂ ਦੀ ਹੈ, ਜਿਸ ਦਾ ਆਪਾਂ ਦੇਖਦੇ ਹਾਂ ਗੁਰੂ ਘਰ ਦੇ ਅੰਦਰ ਆਣ ਕਰਕੇ ਸੇਵਾ ਕੀਤੀ, ਸਿਮਰਨ ਕੀਤਾ, ਕੁਝ ਸਮਾਂ ਬਤੀਤ ਕਰਕੇ ਤੇ ਫਿਰ ਅਸੀਂ ਵਾਪਸ ਚਲੇ ਜਾਂਦੇ ਹਾਂ। ਇੱਕ ਸੇਵਾ ਉਹ ਹੈ ਜਿਹੜੇ ਗੁਰਮੁਖ ਪਿਆਰੇ ਗੁਰ ਕੈ ਗ੍ਰਹਿ ਸੇਵਕ ਜੋ ਰਹੇ, ਜਿਹੜੇ ਸਤਿਗੁਰਾਂ ਦੇ ਪਾਸ ਗੁਰੂ ਕੇ ਘਰ ਦੇ ਅੰਦਰ ਰਹਿ ਕਰਕੇ ਸੇਵਾ ਨਿਭਾਉਂਦੇ ਨੇ। ਜਿਹੜੇ ਸੇਵਾ ਕਰਨ ਵਾਸਤੇ ਆਏ ਪਰ ਸਤਿਗੁਰਾਂ ਦੇ ਘਰ ਦੇ ਹੋ ਕਰਕੇ ਰਹਿ ਗਏ, ਮੁੜ ਕੇ ਵਾਪਸ ਮੁੜ ਕਰਕੇ ਨਹੀਂ ਗਏ। ਬੇਅੰਤ ਐਸੇ ਗੁਰਮੁਖ ਪਿਆਰਿਆਂ ਦਾ ਜੀਵਨ ਹੈ ਸਾਡੇ ਕੋਲ, ਜਿਨ੍ਹਾਂ ਨੇ ਫਿਰ ਸਾਰੀ ਸਾਰੀ ਉਮਰ ਜਿਹੜੀ ਹੈ ਉਹ ਗੁਰੂ ਕੇ ਲੇਖੇ ਲਾ ਦਿੱਤੀ ਹੈ। ਗੁਰੂ ਸਾਹਿਬਾਨਾਂ ਦੇ ਜੀਵਨ ਦੇ ਵਿੱਚੋਂ ਖਾਸ ਕਰਕੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀਆਂ ਦਾ ਜੀਵਨ। ਇੱਕੋ ਵਾਰ ਹੀ ਆਏ, ਸਤਿਗੁਰਾਂ ਦੇ ਦਰਸ਼ਨ ਕਰ ਲਏ, ਦੁਬਾਰਾ ਫਿਰ ਮੁੜ ਕਰਕੇ ਵਾਪਸ ਨਹੀਂ ਗਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਵੀ ਨੇ ਬਾਬੇ ਲਹਿਣੇ ਨੂੰ, ਕਹਿੰਦੇ ਭਾਈ ਜਾਓ, ਕਾਫੀ ਸਮਾਂ ਹੋ ਗਿਆ, ਹੁਣ ਪਿੰਡ ਗੇੜਾ ਮਾਰੋ ਆਪਣੇ ਖਡੂਰ ਸਾਹਿਬ ਨਗਰੀ ਨੂੰ। ਤਾਂ ਹੱਥ ਜੋੜ ਕਰਕੇ ਬੇਨਤੀ ਕੀਤੀ, ਸਤਿਗੁਰੂ ਜਾਣ ਨੂੰ ਚਿੱਤ ਤਾਂ ਨਹੀਂ ਕਰਦਾ, ਪਰ ਤੁਹਾਡਾ ਹੁਕਮ ਹੈ, ਇਸ ਕਰਕੇ ਅਸੀਂ ਮੋੜ ਨਹੀਂ ਸਕਦੇ, ਕਿਉਂਕਿ ਜਿਸ ਦਿਨ ਤੋਂ ਤੁਹਾਡੇ ਦਰ ਤੇ ਆਏ ਇਹੋ ਬਚਨ ਹਿਰਦੇ 'ਚ ਵਸਾ ਲਿਆ ਸੀ ਕਿ ਜੋ ਸਤਿਗੁਰਾਂ ਕਹਿ ਦਿੱਤਾ ਗੁਰੂ ਕਾ ਬਚਨ ਨਹੀਂ ਮੋੜਨਾ ਕਦੇ ਵਾਸਤੇ ਵੀ। ਤੇ ਕਹਿੰਦੇ ਨੇ ਭਾਈ ਲਹਿਣਾ ਜੀ, ਭਾਵ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਰਤਾਰਪੁਰ ਤੋਂ ਆ ਗਏ ਤੇ ਖਡੂਰ ਸਾਹਿਬ ਜਦੋਂ ਆਏ ਤੇ ਕੇਵਲ ਸਾਰਾ ਤਿੰਨ ਚਾਰ ਦਿਨ ਦਾ ਹੀ ਸਮਾਂ ਨਿਕਲਿਆ, ਫੇਰ ਵਾਪਸ ਚਲੇ ਗਏ। ਤੇ ਸਤਿਗੁਰੂ ਕਹਿੰਦੇ ਭਾਈ ਏਡੀ ਛੇਤੀ? ਕਹਿੰਦੇ ਹੁਣ ਸਤਿਗੁਰੂ ਆਪਣੇ ਘਰ ਦੇ ਵਿੱਚ ਦਿਲ ਨਹੀਂ ਲੱਗਦਾ ਜਾ ਕਰਕੇ, ਤੁਹਾਡੇ ਦਰਸ਼ਨਾਂ ਤੋਂ ਬਿਨਾਂ ਹੁਣ ਪਾਸੇ ਨਹੀਂ ਹੋਇਆ ਜਾਂਦਾ। ਤਾਂ ਇਹੀ ਬਚਨ ਅਖੀਰ ਦੇ ਸਮੇਂ ਤੇ ਕਹੇ ਸਨ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਿਰਪਾ ਵਰਤਾਉਣ ਲੱਗੇ। ਬਾਬੇ ਲਹਿਣੇ ਨੂੰ ਕਿਹਾ ਸੀ, ਜਾ ਤੂੰ ਵੀ ਵਾਪਸ ਮੁੜ ਜਾ ਆਪਣੇ ਘਰ ਨੂੰ, ਬਹੁਤ ਮੁੜ ਗਏ। ਤੇ ਹੱਥ ਜੋੜ ਕਰਕੇ ਕਿਹਾ, ਸਤਿਗੁਰੂ ਜਿੱਦਣ ਆਏ ਸੀ ਤੁਹਾਡੇ ਦਰਸ਼ਨ ਕਰ ਲਏ ਸਨ, ਉਦਣ ਵਾਪਸ ਮੁੜਨ ਦਾ ਤੇ ਖਿਆਲ ਹੀ ਕੱਢ ਦਿੱਤਾ ਸੀ ਮਨ ਦੇ ਵਿੱਚੋਂ। ਇਸ ਕਰਕੇ ਸਤਿਗੁਰੂ ਧਿਆਨੋਂ ਹੀ ਸਾਰਾ ਕੁਝ ਮੰਨ ਲਿਆ। ਸਤਿਗੁਰਾਂ ਘੁੱਟ ਕਰਕੇ ਛਾਤੀ ਦੇ ਨਾਲ ਲਾਇਆ, ਕਹਿਣ ਲੱਗੇ ਤੁਹਾਡੀ ਸੇਵਾ ਪ੍ਰਵਾਨ ਹੋ ਗਈ। ਬਾਬੇ ਲਹਿਣੇ ਤੋਂ ਆਪਣਾ ਅੰਗ ਬਣਾ ਕਰਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਬਣਾ ਦਿੱਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਆਏ, ਬਾਰਾਂ ਸਾਲ ਮਹਾਨ ਸੇਵਾ ਕਰਦੇ ਰਹੇ, ਕਦੇ ਵੀ ਵਾਪਸ ਮੁੜ ਕਰਕੇ ਨਹੀਂ ਗਏ। ਗੁਰੂ ਰਾਮਦਾਸ ਪਾਤਸ਼ਾਹ ਜੀ ਆ ਗਏ ਗੋਇੰਦਵਾਲ ਸਾਹਿਬ ਦੀ ਪਾਵਨ ਨਗਰੀ ਤੇ, ਪਿੱਛੇ ਘਰ ਨੂੰ ਖਿਆਲ ਨਹੀਂ ਕੀਤਾ ਮੁੜਨ ਦਾ, ਬਸ ਫਿਰ ਗੁਰ ਕੈ ਗ੍ਰਹਿ ਸੇਵਕ ਜੋ ਰਹੇ। ਬਾਬਾ ਬੁੱਢਾ ਸਾਹਿਬ ਜੀ ਬਾਰਾਂ ਸਾਲ ਦੀ ਉਮਰ ਦੇ ਅੰਦਰ ਆ ਗਏ, ਇੱਕ ਸੌ ਤੇ ਪੱਚੀ ਸਾਲ ਦੀ ਉਮਰਾਂ ਹੰਢਾ ਕਰਕੇ ਗਏ। ਉਹੋ ਹੀ ਬਾਰਾਂ ਸਾਲ ਜਿਹੜੇ ਘਰ ਜਾ ਕਰਕੇ ਬਤੀਤ ਕਰ ਲਏ, ਮੁੜ ਕੇ ਆਪਣੇ ਘਰ ਨੂੰ ਮੁੜ ਕਰਕੇ ਵਾਪਸ ਜਾ ਕਰਕੇ ਦਿਲ ਨਹੀਂ ਕੀਤਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਜਿਹੜਾ ਸੇਵਕ ਸਤਿਗੁਰਾਂ ਦੇ ਘਰ ਵਿੱਚ ਰਹਿਣ ਲੱਗ ਪੈਂਦਾ, ਅਥਵਾ ਇਹਦਾ ਦੂਸਰਾ ਅਰਥ ਇਹ ਨਿਕਲਦਾ ਹੈ ਜਿਹੜਾ ਗੁਰੂ ਰੂਪੀ ਸੰਗਤ ਰੂਪੀ ਘਰ ਵਿੱਚ ਬੈਠਣ ਲੱਗ ਪੈਂਦਾ ਹੈ, ਜਿਹੜਾ ਸਵੇਰੇ ਸ਼ਾਮ ਗੁਰੂ ਕੀ ਸੰਗਤ ਕਰਦਾ ਹੈ, ਗੁਰ ਕੈ ਗ੍ਰਹਿ। ਹੁਣ ਆਪਾਂ ਇੱਥੇ ਬੈਠੇ ਹਾਂ, ਸ਼ਬਦ ਵਰਤਦੇ ਹਾਂ ਗੁਰੂ ਕਾ ਦਵਾਰਾ, ਗੁਰੂ ਕਾ ਘਰ। ਇੱਥੇ ਸਤਿਗੁਰੂ ਪਾਤਸ਼ਾਹ ਜੀ ਆਪ ਵਰਤਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਇਸ ਕਰਕੇ ਸਤਿਗੁਰੂ ਕਹਿੰਦੇ ਭਾਈ ਜਿਹੜੇ ਸੇਵਕ ਬਣ ਕਰਕੇ ਗੁਰੂ ਕੇ ਘਰ ਵਿੱਚ ਬੈਠਦੇ ਨੇ, ਸਤਿਗੁਰਾਂ ਦੇ ਪਾਸ ਬੈਠ ਕਰਕੇ ਸਿਮਰਨ ਕਰਦੇ, ਸੇਵਾ ਕਰਦੇ ਨੇ, ਫਿਰ ਸਤਿਗੁਰੂ ਹੋਰ ਕਿਹੜੇ ਗੁਣ ਹੋਣੇ ਚਾਹੀਦੇ ਨੇ? ਗੁਰ ਕੀ ਆਗਿਆ ਮਨ ਮੈਂ ਸਹੈ, ਫਿਰ ਗੁਰੂ ਦਾ ਹੁਕਮ ਮੰਨਦੇ ਨੇ। ਉਹ ਹੁਕਮ ਮੰਨਣਾ ਬਹੁਤ ਔਖਾ ਹੈ, ਪਰ ਜਿਹੜੇ ਮੰਨਣ ਲੱਗ ਪੈਂਦੇ ਨੇ, ਕਿਉਂ? ਤਾਂ ਹੀ ਸਤਿਗੁਰਾਂ ਨੇ ਪਹਿਲਾਂ ਇੱਥੇ ਸ਼ਬਦ ਵਰਤਿਆ ਕਿ ਗੁਰੂ ਦੇ ਪਾਸ ਰਹੋ, ਇੱਥੇ ਸੇਵਾ ਤੇ ਸਿਮਰਨ ਦੇ ਵਿੱਚ ਆਪਣਾ ਮਨ ਜੋੜ। ਜਦੋਂ ਸੇਵਾ ਤੇ ਸਿਮਰਨ ਗੁਰਬਾਣੀ ਦੇ ਨਾਲ ਮਨ ਜੁੜ ਗਿਆ, ਫਿਰ ਇਹਨੂੰ ਹੌਲੀ ਹੌਲੀ ਤਾਕਤ ਮਿਲ ਜਾਣੀ ਹੈ ਗੁਰੂ ਕੇ ਭਾਣਾ ਮੰਨਣ ਦੀ। ਅਜੇ ਨਹੀਂ ਮੰਨਿਆ ਜਾਂਦਾ ਇਹਦੇ ਕੋਲੋਂ, ਅਜੇ ਤਾਂ ਇਹ ਮਨ ਕਈ ਕੁਝ ਸੋਚੀ ਜਾਂਦਾ ਹੈ। ਗੁਰੂ ਕੇ ਹੁਕਮ ਨੂੰ ਮੰਨਣ ਦੇ ਵਿੱਚ ਸਾਡੀ ਸੋਚ ਕਿੱਥੋਂ ਕਿੱਥੋਂ ਤੱਕ ਚਲੀ ਜਾਂਦੀ ਹੈ, ਮੈਂ ਮੰਨਾਂ ਜਾਂ ਨਾ ਮੰਨਾਂ। ਅਜੇ ਤਾਂ ਗੁਰੂ ਵੱਲੋਂ ਵੀ ਆਹ ਕੀਤਾ ਮਾੜਾ ਹੋ ਗਿਆ, ਆਹ ਕੀਤਾ ਚੰਗਾ ਹੋ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਸੋਚਦੇ ਹਾਂ ਅਸੀਂ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿੱਦਣ ਸੇਵਾ ਸਿਮਰਨ ਵਿੱਚ ਜੁੜੇ, ਉਦਣ ਗੁਰ ਕੀ ਆਗਿਆ ਮਨ ਮੈਂ ਸਹੇ। ਗੁਰੂ ਕਾ ਹੁਕਮ ਫਿਰ ਚੰਗਾ ਲੱਗਣ ਲੱਗ ਪੈਣਾ, ਗੁਰੂ ਦਾ ਭਾਣਾ ਮਿੱਠਾ ਲੱਗਣ ਲੱਗ ਪੈਣਾ ਇਸ ਮਨ ਨੂੰ। ਤੇ ਸਤਿਗੁਰੂ ਕਹਿੰਦੇ ਜਿੱਦਣ ਗੁਰੂ ਕੇ ਹੁਕਮ ਦੇ ਵਿੱਚ ਆ ਗਏ, ਆਪਸ ਕਉ ਕਰ ਕਛ ਨਾ ਜਨਾਵੈ।
ਪਹਿਲਾਂ ਕੀ ਹੈ ਸਾਡੇ ਮਨ ਦੇ ਅੰਦਰ? ਹਉਮੈ ਤੇ ਹੰਕਾਰ, ਜਿਹਨੂੰ ਮੈਂ ਸ਼ਬਦ ਵਰਤ ਦਿੰਦੇ ਆਪਾਂ। ਪਰ ਸਤਿਗੁਰੂ ਕਹਿੰਦੇ ਜਿੱਦਣ ਸੇਵਾ ਤੇ ਸਿਮਰਨ ਗੁਰੂ ਕਾ ਦੁਆਰਾ ਆਪਾਂ ਨੂੰ ਪ੍ਰਾਪਤ ਹੋ ਗਿਆ ਨਾ ਮਨ ਕਰਕੇ, ਉਦਣ ਆਪਸ ਕਉ ਕਰ ਕਛ ਨਾ ਜਨਾਵੈ, ਉਦਣ ਆਪਾ ਭਾਵ ਛੱਡ ਦੇਣਾ, ਆਪਣੇ ਆਪ ਨੂੰ ਨਹੀਂ ਜਤਾਉਣਾ ਕਦੇ ਵਾਸਤੇ ਵੀ ਕਿ ਆਹ ਕਾਰਜ ਮੈਂ ਕੀਤਾ, ਆਹ ਮੇਰੇ ਤੋਂ ਬਿਨਾਂ ਹੋਣਾ ਹੀ ਨਹੀਂ ਸੀ, ਇਹਦਾ ਕਰਤਾ ਤੇ ਮੈਂ ਆ, ਮੇਰਾ ਨਾਮ ਲਿਖਿਆ ਜਾਵੇ, ਜਨਾਇਆ ਜਾਵੇ ਦੁਨੀਆ ਦੇ ਅੰਦਰ। ਨਹੀਂ, ਜਿਹੜੇ ਸੇਵਾ ਤੇ ਸਿਮਰਨ ਭਾਵਨਾ ਵਿੱਚ ਜੁੜ ਜਾਂਦੇ ਨੇ, ਉਹਨਾਂ ਦਾ ਆਪਾ ਭਾਵ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਖਤਮ ਹੋ ਜਾਂਦਾ ਹੈ। ਉਹ ਤਾਂ ਜਤਾਉਂਦੇ ਨਹੀਂ ਆਪਣੇ ਆਪ ਨੂੰ, ਛੁਪਾ ਕਰਕੇ ਰੱਖਦੇ ਨੇ ਜਿੰਨਾ ਵੀ ਛੁਪਾਇਆ ਜਾਵੇ। ਬਖਸ਼ਿਸ਼ ਬਹੁਤ ਵੱਡੀ ਹੁੰਦੀ ਹੈ, ਕਿਰਪਾ ਬਹੁਤ ਹੋ ਜਾਂਦੀ ਹੈ, ਪਰ ਉਹ ਕਦੇ ਵਾਸਤੇ ਵੀ ਆਪਾ ਭਾਵ ਨਹੀਂ ਵਿੱਚ ਲਿਆਉਂਦੇ। ਗੁਰੂ ਕਾ ਹੀ ਨਾਮ ਲੈਣਗੇ, ਜੇ ਕੋਈ ਕਹਿਣਗੇ ਤਾਂ ਉਹਨਾਂ ਨੇ ਗੁਰੂ ਨੂੰ ਹੀ ਮੁੱਖ ਰੱਖਣਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਆਪਾ ਭਾਵ ਛੱਡ ਦਿੱਤਾ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਫਿਰ ਪ੍ਰਭੂ ਦਾ ਨਾਮ ਧਿਆਉਂਦੇ ਰਹਿੰਦੇ ਨੇ ਸਦਾ ਹੀ, ਸਦ ਧਿਆਵੈ, ਕਦੇ ਵੀ ਭੁਲਾਉਂਦੇ ਨਹੀਂ। ਵਾਹਿਗੁਰੂ ਵਾਹਿਗੁਰੂ ਉਹਨਾਂ ਦੀ ਰਸਨਾ ਦੇ ਵਿੱਚੋਂ ਚੱਲਦਾ ਹੀ ਰਹਿੰਦਾ ਹੈ। ਕੰਮ ਕਾਰਜ ਕਰਦੇ ਆ ਤਾਂ ਵੀ ਵਾਹਿਗੁਰੂ ਵਾਹਿਗੁਰੂ, ਉੱਠਦੇ ਆ, ਬਹਿੰਦੇ ਆ, ਸੌਂਦੇ ਆ, ਹਮੇਸ਼ਾ ਹੀ ਉਹ ਪਰਮੇਸ਼ਰ ਨੂੰ ਯਾਦ ਹੀ ਰੱਖਦੇ ਨੇ। ਤੇ ਜਦੋਂ ਫਿਰ ਇੱਥੋਂ ਤੱਕ ਅਵਸਥਾ ਪਹੁੰਚ ਜਾਂਦੀ ਹੈ ਨਾ, ਮਨ ਵੇਚੈ ਸਤਿਗੁਰ ਕੈ ਪਾਸ, ਫਿਰ ਉਹ ਆਪਣਾ ਮਨ ਵੇਚ ਦਿੰਦੇ ਨੇ। ਇਹ ਤੇ ਵੇਚਣ ਦੀ ਗੱਲ ਤਾਂ ਕੀਤੀ ਹੈ ਸਤਿਗੁਰਾਂ ਨੇ, ਕਿਉਂਕਿ ਜਿਹੜੀ ਚੀਜ਼ ਅਸੀਂ ਵੇਚ ਦਿੰਦੇ ਆ ਨਾ, ਉਹਦੇ ਤੇ ਸਾਡਾ ਹੱਕ ਨਹੀਂ ਰਹਿ ਜਾਂਦਾ, ਉਹਦਾ ਮਾਲਕ ਉਹ ਬਣ ਜਾਂਦਾ ਜਿਹਨੂੰ ਆਪਾਂ ਵਸਤੂ ਵੇਚ ਦਿੱਤੀ ਹੈ। ਹੁਣ ਆਪਣੇ ਕੋਲ ਕੋਈ ਧਨ ਦੌਲਤ ਜਾਂ ਜਾਇਦਾਦ ਕੁਝ ਵੀ ਹੈ, ਆਪਾਂ ਉਹਦਾ ਸੌਦਾ ਕਰ ਲੈਂਦੇ, ਉਹ ਚੀਜ਼ ਨੂੰ ਆਪਾਂ ਵੇਚ ਦਿੰਦੇ ਹਾਂ। ਜਿੱਦਣ ਅਸੀਂ ਉਹ ਵਸਤੂ, ਉਹ ਚੀਜ਼ ਵੇਚ ਦਿੱਤੀ, ਉਹਦੇ ਉੱਪਰ ਸਾਡਾ ਹੱਕ ਖਤਮ ਹੋ ਗਿਆ, ਉਹਦਾ ਮਾਲਕ ਅਗਲਾ ਬਣ ਗਿਆ। ਹੁਣ ਉਹਦੀ ਮਰਜ਼ੀ ਦੇ ਹੱਥ ਵਿੱਚ ਚਲਾ ਗਿਆ ਸਾਰਾ ਕੁਝ। ਸਾਡਾ ਓਨਾ ਚਿਰ ਸੀ ਜਿੰਨਾ ਸਾਡੇ ਕੋਲ ਸੀ। ਜਦੋਂ ਇਹ ਚੀਜ਼ ਨੂੰ ਅਸੀਂ ਵੇਚ ਦਿੱਤਾ, ਉਦਣ ਸਾਡਾ ਉਹ ਹੱਕ ਜਿਹੜਾ ਉਹ ਖਤਮ ਹੋ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ, ਆ ਮਨ ਜਿਹਨੂੰ ਅਸੀਂ ਆਪਣਾ ਸਮਝੀ ਬੈਠੇ ਆ, ਆ ਤਨ ਸਾਡਾ ਸਰੀਰ, ਅਸੀਂ ਕਹਿੰਦੇ ਸਾਡਾ ਸਰੀਰ ਹੈ, ਪਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਤਨ ਮਨ ਧਨ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਇਹ ਭਾਈ ਸਾਰਾ ਕੁਝ ਗੁਰੂ ਨੂੰ ਅਰਪਣ ਕਰਦੇ, ਮਨ ਵੇਚ ਹੀ ਦੇ ਸਤਿਗੁਰਾਂ ਦੇ ਪਾਸ, ਆਪਣਾ ਤੇ ਹੱਕ ਹੀ ਇਹਦੇ ਉੱਤੋਂ ਨਿਬੜੀ ਜਾਵੇ ਕੰਮ। ਸਾਰਾ ਕੁਝ ਸਤਿਗੁਰਾਂ ਦੇ ਹੱਥ ਦੇ ਵਿੱਚ ਦੇ ਦੇ। ਜਦੋਂ ਮਨ ਹੀ ਵੇਚ ਦਿੱਤਾ ਫਿਰ ਇਹਦੇ ਉੱਪਰ ਸਾਡਾ ਹੱਕ ਨਹੀਂ ਰਹਿ ਜਾਣਾ ਕਿ ਮੇਰਾ ਮਨ ਆਹ ਕਹਿੰਦਾ, ਮੇਰਾ ਮਨ ਐਦਾਂ ਕਰਨ ਨੂੰ ਕਰਦਾ ਹੈ। ਇਹ ਆਪਾਂ ਸਤਿਗੁਰਾਂ ਦੇ ਅਗਾੜੀ ਭੇਟਾ ਕਰ ਦੇਣਾ। ਜਿਸ ਤਰ੍ਹਾਂ ਆਪਾਂ ਨਤਮਸਤਕ ਹੁੰਨੇ ਨਾ ਆਣ ਕਰਕੇ ਸਤਿਗੁਰਾਂ ਨੂੰ ਸੀਸ ਝੁਕਾਉਂਦੇ ਆ, ਇਹਦਾ ਵੀ ਭਾਵ ਇਹੀ ਹੈ ਕਿ ਸਤਿਗੁਰੂ ਅਸੀਂ ਆ ਮਸਤਕ ਤੁਹਾਡੇ ਅਗਾੜੀ ਝੁਕਾ ਦਿੱਤਾ, ਕਿਰਪਾ ਤੇ ਰਹਿਮਤ ਕਰੋ ਸਾਡੇ ਉੱਪਰ ਸਤਿਗੁਰੂ, ਅਸੀਂ ਅੰਦਰ ਤੋਂ ਵੀ ਝੁਕ ਜਾਈਏ ਤੁਹਾਡੇ ਅਗਾੜੀ। ਜਿੱਦਾਂ ਸਾਡਾ ਸੀਸ ਝੁਕਦਾ, ਇਸੇ ਤਰ੍ਹਾਂ ਸਾਡਾ ਮਨ ਵੀ ਝੁਕ ਜਾਵੇ ਤੁਹਾਡੇ ਸਾਹਮਣੇ, ਅਸੀਂ ਵੇਚ ਦੇਣਾ ਕਰੀਏ। ਉਹ ਬਚਨ ਸਾਡੇ ਹਿਰਦੇ ਦੇ ਅੰਦਰ ਵਸ ਜਾਣ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਾਰਾ ਕੁਝ ਦਿੱਤਾ ਹੋਇਆ ਤੁਹਾਡਾ ਹੀ ਹੈ ਸਤਿਗੁਰੂ, ਮੈਂ ਤਾਂ ਐਵੇਂ ਹੰਕਾਰ ਕਰੀ ਜਾਂਦਾ ਵੀ ਚੀਜ਼ ਮੇਰੀ ਆ, ਤਨ ਮੇਰਾ, ਮਨ ਮੇਰਾ, ਪਰ ਮੈਂ ਖਿਆਲ ਮਾਰ ਕਰਕੇ ਤਾਂ ਵੇਖਾਂ ਕਦੇ ਕਿ ਮੈਂ ਲਿਆਂਦਾ ਕਿੱਥੋਂ ਹੈ, ਬਾਜ਼ਾਰ ਚੋਂ ਖਰੀਦਿਆ ਕਿਤੋਂ ਜਾਂ ਮੈਂ ਧਨ ਦੇ ਕਰਕੇ ਲਿਆਇਆ ਕਿਤੋਂ? ਨਹੀਂ, ਇਹ ਤੁਸੀਂ ਦਿੱਤਾ ਹੈ, ਜਨਮ ਤੁਹਾਡਾ ਹੀ ਦਿੱਤਾ ਹੋਇਆ ਹੈ, ਤੁਹਾਡਾ ਹੀ ਦਿੱਤਾ ਤੇ ਸਤਿਗੁਰੂ ਤੁਹਾਡੇ ਅਗਾੜੀ ਫਿਰ ਅਰਪਣ ਕਰ ਦਈਏ। ਇਹਦੇ ਉੱਪਰ ਮੇਰੀ ਤਾਂ ਕੋਈ ਹੱਕ ਹੀ ਨਹੀਂ, ਮੇਰੀ ਮਰਜ਼ੀ ਨਹੀਂ ਚੱਲਣੀ ਚਾਹੀਦੀ। ਤਾਂ ਸਤਿਗੁਰੂ ਕਹਿੰਦੇ ਭਾਈ ਜਿਨ੍ਹਾਂ ਨੇ ਮਨ ਵੇਚ ਦਿੱਤਾ ਸਤਿਗੁਰਾਂ ਦੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਫਿਰ ਉਹਨਾਂ ਗੁਰਮੁਖ ਪਿਆਰਿਆਂ ਦਾ ਕੋਈ ਵੀ ਕਾਰਜ ਨਹੀਂ ਅੜਦਾ। ਐਸਾ ਹੋ ਹੀ ਨਹੀਂ ਸਕਦਾ ਕਿ ਕੋਈ ਨਾ ਕੋਈ ਕਾਰਜ ਉਹਨਾਂ ਦਾ ਨੇਪਰੇ ਨਾ ਚੜ੍ਹੇ, ਕਿਉਂਕਿ ਜਦੋਂ ਆਪਾਂ ਸਾਰਾ ਕੁਝ ਸਤਿਗੁਰਾਂ ਦੇ ਹਵਾਲੇ ਕਰ ਦਿੰਦੇ ਆ, ਕਰਨਾ ਬਹੁਤ ਔਖਾ ਹੈ ਸਾਰਾ ਕੁਝ। ਜਿਹੜੇ ਬਚਨ ਸਤਿਗੁਰੂ ਕਹਿ ਰਹੇ ਨੇ ਨਾ, ਇਹ ਅਸੀਂ ਕਹਿ ਜ਼ਰੂਰ ਦਿੰਦੇ ਆ। ਇੱਕ ਕਹਿਣਾ ਹੁੰਦਾ ਹੈ ਤੇ ਇੱਕ ਮੰਨਣਾ ਹੁੰਦਾ ਹੈ ਅੰਦਰ ਤੋਂ। ਕਹਿਣਾ ਬੜਾ ਸੌਖਾ ਹੈ ਤੇ ਮੰਨਣਾ ਬਹੁਤ ਔਖਾ ਹੈ। ਕਈ ਵਾਰੀ ਅਸੀਂ ਕਹਿ ਦਿੰਦੇ ਗੁਰੂ ਕਾ ਭਾਣਾ ਹੈ, ਪਰ ਥੋੜੇ ਕੁ ਮਿੰਟਾਂ ਦੇ ਬਾਅਦ ਸਾਡਾ ਮਨ ਫਿਰ ਹੋਰ ਕੁਝ ਕਹਿਣ ਲੱਗ ਪੈਂਦਾ ਹੈ। ਕਹਿ ਦਿੰਦੇ ਅਸੀਂ ਸਾਰਾ ਕੁਝ ਸਤਿਗੁਰਾਂ ਨੂੰ ਅਰਪਣ ਕਰ ਦਿੱਤਾ, ਪਰ ਜੇ ਮਨ ਵੇਚ ਦਿੱਤਾ ਤੇ ਫਿਰ ਤੇ ਸਾਰਾ ਕੁਝ ਗੁਰੂ ਕੀ ਮਰਜ਼ਾਦਾ ਦੇ ਅੰਦਰ ਹੀ ਹੋਣਾ ਚਾਹੀਦਾ। ਫਿਰ ਤੇ ਇੱਕ ਖਿੰਨ ਵੀ ਮਨ ਜਿਹੜਾ ਗੁਰੂ ਕੀ ਮਰਜ਼ਾਦਾ ਦੇ ਵਿੱਚੋਂ ਬਾਹਰ ਨਾ ਜਾਵੇ। ਜੋ ਸਤਿਗੁਰੂ ਕਹਿੰਦੇ ਨੇ ਫਿਰ ਉਹੀ ਕਰੀਏ ਆਪਣੀ ਜ਼ਿੰਦਗੀ ਦੇ ਅੰਦਰ। ਜਿੱਦਣ ਇੱਥੇ ਆਣ ਕਰਕੇ ਖੜੇ ਹੋ ਗਏ ਤੇ ਇਸ ਸੇਵਕ ਕੇ ਕਾਰਜ ਰਾਸ, ਉਦਣ ਸਤਿਗੁਰੂ ਕਹਿੰਦੇ ਭਾਈ ਤੇਰੇ ਸਾਰੇ ਕਾਰਜ ਰਾਸ ਹੋ ਜਾਣੇ ਨੇ, ਤੇਰੇ ਕਾਰਜਾਂ ਦਾ ਫਿਕਰ ਪ੍ਰਮਾਤਮਾ ਨੂੰ ਹੈ, ਉਹਨੇ ਆਪੇ ਕਿਰਪਾ ਕਰਕੇ ਸਾਰੇ ਤੇਰੇ ਕਾਰਜ ਨੇਪਰੇ ਚਾੜ੍ਹ ਦੇਣੇ ਨੇ। ਸੇਵਾ ਕਰਤ ਹੋਏ ਨਿਹਕਾਮੀ। ਸੇਵਾ ਕਰਦਿਆਂ ਕਰਦਿਆਂ ਕੀ ਹੁੰਦਾ ਹੈ?
ਨਿਹਕਾਮੀ ਦਾ ਭਾਵ ਇਹ ਹੈ, ਅਸੀਂ ਸੇਵਾ ਕਰ ਰਹੇ ਹਾਂ, ਸਾਡੇ ਮਨ ਦੇ ਅੰਦਰ ਫਲ ਲੈਣ ਦੀ ਇੱਛਾ ਹੈ। ਇਹ ਵੀ ਠੀਕ ਹੈ, ਅਸੀਂ ਸਾਰਾ ਕੁਝ ਸਤਿਗੁਰਾਂ ਦੇ ਕੋਲੋਂ ਹੀ ਪ੍ਰਾਪਤ ਕਰਨਾ ਹੈ, ਹੋਰ ਕਿਸੇ ਦੇ ਕੋਲੋਂ ਨਹੀਂ। ਹਰ ਇੱਕ ਵਸਤੂ, ਹਰ ਇੱਕ ਚੀਜ਼ ਇੱਥੇ ਸਤਿਗੁਰਾਂ ਦੇ ਘਰ ਦੇ ਵਿੱਚੋਂ ਹੀ ਮਿਲਣੀ ਹੈ ਆਪਾਂ ਨੂੰ, ਤੇ ਸੇਵਾ ਤੇ ਸਿਮਰਨ ਕਰਕੇ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਦੋਂ ਅਸੀਂ ਸੇਵਾ ਕਰੀ ਜਾਂਦੇ ਆ, ਕਰੀ ਜਾਂਦੇ, ਨਾਮ ਜਪੀ ਜਾਂਦੇ ਆ, ਫਿਰ ਸੇਵਾ ਕਰਦਿਆਂ ਕਰਦਿਆਂ ਹੋਏ ਨਿਹਕਾਮੀ, ਮਨ ਜਿਹੜਾ ਹੈ ਨਾ ਉਹ ਇਹਨਾਂ ਸੰਸਾਰ ਦੇ ਪਦਾਰਥਾਂ ਤੋਂ ਉੱਪਰ ਚਲਿਆ ਜਾਂਦਾ ਹੈ। ਫਿਰ ਕਿਸੇ ਵੀ ਫਲ ਦੀ ਮਨ ਦੇ ਵਿੱਚ ਖਵੈਸ਼ ਨਹੀਂ ਰਹਿ ਜਾਂਦੀ। ਪਰ ਸਤਿਗੁਰੂ ਪਾਤਸ਼ਾਹ ਜੀ ਫਿਰ ਦਾਤਾਂ ਦੇ ਢੇਰ ਲਾ ਦਿੰਦੇ ਨੇ। ਫਿਰ ਸਤਿਗੁਰੂ ਕੋਈ ਕਸਰ ਹੀ ਨਹੀਂ ਰਹਿਣ ਦਿੰਦੇ। ਫਿਰ ਅਸੀਂ ਮੰਗਦੇ ਵੀ ਨਹੀਂ ਤਾਂ ਵੀ ਸਾਰਾ ਕੁਝ ਹੀ ਤੁਰਿਆ ਆਉਂਦਾ। ਕਿਉਂ? ਸਤਿਗੁਰੂ ਪ੍ਰਸੰਨ ਹੋ ਜਾਂਦੇ ਨੇ ਆਪਣੇ ਸੇਵਕ ਦੇ ਉੱਪਰ, ਸੇਵਾ ਪ੍ਰਵਾਨ ਹੋ ਜਾਂਦੀ ਹੈ। ਜਿਨ੍ਹਾਂ ਜਿਨ੍ਹਾਂ ਦੀ ਸੇਵਾ ਪ੍ਰਵਾਨ ਹੋ ਗਈ, ਉਹਨਾਂ ਨੂੰ ਸਤਿਗੁਰਾਂ ਨੇ ਇਹੋ ਹੀ ਬਚਨ ਕਹਿ ਦਿੱਤੇ ਨਾ ਕਿ ਭਲਿਓ ਜਾਓ, ਹੁਣ ਤੁਹਾਡੀ ਸੇਵਾ ਨੇਪਰੇ ਚੜ੍ਹ ਗਈ ਹੈ, ਹੁਣ ਤੁਹਾਨੂੰ ਬੇਅੰਤ ਵਡਿਆਈਆਂ ਤੁਹਾਡੇ ਘਰ ਦੇ ਅੰਦਰ ਬਖਸ਼ਾਂ। ਜਿਹੜੇ ਤੁਹਾਡੇ ਦਰ ਤੇ ਆਉਣਗੇ ਉਹਨਾਂ ਦੇ ਉੱਪਰ ਵੀ ਰਹਿਮਤ ਵਰਤੇਗੀ, ਉਹਨਾਂ ਦੇ ਉੱਪਰ ਵੀ ਕਿਰਪਾ ਹੋਵੇਗੀ। ਇਹ ਸੇਵਾ ਤੇ ਸਿਮਰਨ ਕਰਕੇ ਸਾਰਾ ਕੁਝ ਗੁਰੂ ਕੇ ਪਿਆਰਿਆਂ ਨੇ ਗੁਰੂ ਪਾਸੋਂ ਪ੍ਰਾਪਤ ਕੀਤਾ ਹੋਇਆ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਸੇਵਾ ਕਰਦਿਆਂ ਕਰਦਿਆਂ ਜਿਹੜੇ ਨਿਹਕਾਮੀ ਹੋ ਗਏ, ਤਿਸ ਕਉ ਹੋਤ ਪਰਾਪਤ ਸੁਆਮੀ, ਉਹਨਾਂ ਨੂੰ ਮਾਲਕ ਪ੍ਰਭੂ ਮਿਲ ਪੈਂਦਾ ਹੈ, ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਜਿਹਨੂੰ ਸਤਿਗੁਰੂ ਮਿਲ ਪਏ, ਉਹਨੂੰ ਤੇ ਫਿਰ ਕੋਈ ਮਨ ਦੇ ਅੰਦਰ ਭੁੱਖ ਰਹਿ ਹੀ ਨਹੀਂ ਜਾਂਦੀ, ਸਾਰੀਆਂ ਭੁੱਖਾਂ ਹੀ ਮਿਟ ਜਾਂਦੀਆਂ ਨੇ, ਸਾਰਾ ਕੁਝ ਜਿਹੜਾ ਹੈ ਉਹ ਖਤਮ ਹੀ ਹੋ ਜਾਂਦਾ ਹੈ ਮਨ ਦੇ ਵਿੱਚੋਂ। ਪਰ ਸਤਿਗੁਰੂ ਇਹ ਦਾਤਾਂ ਕਿਹਨਾਂ ਨੂੰ ਪ੍ਰਾਪਤ ਹੁੰਦੀਆਂ ਨੇ? ਸੇਵਾ ਕੌਣ ਕਰਦਾ ਹੈ? ਕਿਹੜਾ ਨਿਹਕਾਮੀ ਹੋ ਜਾਂਦਾ ਹੈ ਸੇਵਾ ਕਰਕੇ? ਮਨ ਕੌਣ ਵੇਚ ਦਿੰਦਾ ਹੈ ਸਤਿਗੁਰਾਂ ਦੇ ਪਾਸ? ਕੀ ਸਤਿਗੁਰੂ ਇਹ ਸਾਰਿਆਂ ਨੂੰ ਕਿਰਪਾ ਵਰਤ ਜਾਂਦੀ ਹੈ? ਨਹੀਂ, ਅੱਗੇ ਸਤਿਗੁਰੂ ਕਹਿੰਦੇ, ਆਪਣੀ ਕਿਰਪਾ ਜਿਸ ਆਪ ਕਰੇ, ਜਿਨ੍ਹਾਂ ਦੇ ਉੱਪਰ ਸਤਿਗੁਰੂ ਮਿਹਰ ਕਰ ਦੇਣ, ਜਿਨ੍ਹਾਂ ਦੇ ਸਿਰ ਦੇ ਉੱਪਰ ਕਿਰਪਾ ਰੂਪੀ ਹੱਥ ਰੱਖ ਦੇਣ, ਉਹੀ ਮਨ ਵੇਚ ਸਕਦੇ ਨੇ ਸਤਿਗੁਰਾਂ ਦੇ ਪਾਸ, ਉਹੀ ਗੁਰੂ ਕੇ ਚਰਨਾਂ ਦੇ ਨਾਲ ਜੁੜਦੇ ਨੇ, ਉਹੀ ਸੇਵਾ ਤੇ ਸਿਮਰਨ ਭਾਵਨਾ ਵਾਲਾ ਆਪਣਾ ਜੀਵਨ ਬਣਾ ਲੈਂਦੇ ਨੇ। ਨਾਨਕ ਸੋ ਸੇਵਕ ਗੁਰ ਕੀ ਮਤ ਲੇ, ਉਹੀ ਸੇਵਕ ਗੁਰੂ ਕੀ ਸਿੱਖਿਆ ਲੈਂਦੇ ਨੇ ਜਿਨ੍ਹਾਂ ਦੇ ਉੱਪਰ ਸਤਿਗੁਰੂ ਕਿਰਪਾ ਕਰ ਦੇਣ। ਨਹੀਂ ਤਾਂ ਸਤਿਗੁਰਾਂ ਦੀ ਸਿੱਖਿਆ ਗ੍ਰਹਿਣ ਕਰਨੀ ਸਾਡੇ ਮਨ ਦੇ ਵੱਸ ਦੀ ਗੱਲ ਨਹੀਂ ਹੈ। ਸਤਿਗੁਰੂ ਸਾਡੇ ਕੋਲੋਂ ਇਹ ਗ੍ਰਹਿਣ ਹੀ ਨਹੀਂ ਹੁੰਦਾ, ਤੁਹਾਡੇ ਕਹੇ ਹੋਏ ਬਚਨਾਂ ਦੇ ਉੱਪਰ ਸਾਡੇ ਕੋਲੋਂ ਚੱਲਿਆ ਹੀ ਨਹੀਂ ਜਾਂਦਾ।
ਤੁਸੀਂ ਭਲਾ ਹੀ ਚਾਹੁੰਦੇ ਹੋ ਸਾਡਾ। ਇੱਕ ਇੱਕ ਬਚਨ ਗੁਰਬਾਣੀ ਦਾ ਪੜ੍ਹਦੇ, ਇਤਿਹਾਸ ਦਾ ਪੜ੍ਹਦੇ ਆ, ਸਤਿਗੁਰੂ ਕੀ ਸਮਝਾਉਂਦੇ ਨੇ ਸਾਨੂੰ। ਮਨੋਰਥ ਤਾਂ ਇੰਨਾ ਕੀ ਹੈ ਕਿ ਜਨਮ ਮਿਲਿਆ ਤੈਨੂੰ ਸਫਲਾ ਕਰਨਾ ਹੈ ਗੁਰੂ ਕੇ ਭਾਣੇ ਵਿੱਚ ਰਹਿ ਕਰਕੇ। ਬਸ ਹੋਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕੁਝ ਵੀ ਨਹੀਂ ਹੈ, ਸਾਰਾ ਸੰਸਾਰ ਝੂਠਾ ਹੈ, ਨਾਸਵੰਤ ਹੈ, ਕੁਝ ਵੀ ਨਾਲ ਜਾਣ ਵਾਲਾ ਨਹੀਂ, ਨਾਲ ਆਇਆ ਕੁਝ ਨਹੀਂ। ਗੁਰੂ ਦੀ ਕਿਰਪਾ ਦੇ ਨਾਲ ਜਨਮ ਮਿਲਿਆ ਹੈ ਤੈਨੂੰ, ਇਹਨੂੰ ਗੁਣ ਗਾ, ਪਰਮੇਸ਼ਰ ਦੇ ਭਾਣੇ ਵਿੱਚ ਚੱਲ ਤਾਂ ਜੋ ਤੇਰਾ ਸਫਲਾ ਹੋ ਸਕੇ। ਸਤਿਗੁਰੂ ਭਲਾ ਹੀ ਚਾਹੁੰਦੇ ਨੇ ਸਾਡਾ, ਆਉਣ ਜਾਣ ਦੇ ਚੱਕਰ ਦੇ ਵਿੱਚੋਂ ਅਸੀਂ ਨਿਕਲ ਸਕੀਏ। ਪਰ ਸਤਿਗੁਰੂ ਤੁਸੀਂ ਸਾਨੂੰ ਤਾਂ ਸ੍ਰੇਸ਼ਟ ਸਿੱਖਿਆ ਦਿੰਦੇ ਹੋ, ਸਾਨੂੰ ਚੰਗੀ ਮੱਤ ਦਿੰਦੇ ਹੋ, ਪਰ ਚੰਗੀ ਮੱਤ ਸਾਨੂੰ ਚੰਗੀ ਨਹੀਂ ਲੱਗਦੀ। ਸਾਡੇ ਇਸ ਮਨ ਦੇ ਅੰਦਰ ਅਸੀਂ ਇਹ ਧਾਰਨ ਨਹੀਂ ਕਰਦੇ। ਸਤਿਗੁਰੂ ਤੁਹਾਡੇ ਬਚਨ ਇਸ ਹਿਰਦੇ ਦੇ ਅੰਦਰ ਵਸਦੇ ਨਹੀਂ। ਜੇ ਕੋਈ ਬੁਰੀ ਗੱਲ ਕਹਿੰਦਾ ਤੇ ਉਹਦੇ ਮਗਰ ਅਸੀਂ ਇੱਕ ਖਿੰਨ ਦੇ ਵਿੱਚ ਲੱਗ ਜਾਂਦੇ ਹਾਂ। ਤੁਹਾਡੇ ਮਾਰਗ ਤੇ ਚੱਲਣਾ ਬਹੁਤ ਔਖਾ ਹੈ ਸਤਿਗੁਰੂ। ਇਹ ਤਾਂ ਮਨ ਇਹ ਸੋਚਦਾ ਫਿਰਦਾ ਕਿ ਮੈਨੂੰ ਕੋਈ ਬੋਲ ਕਰਕੇ ਦੱਸੇ ਕਿ ਭਲਿਆ ਤੈਨੂੰ ਆਹ ਦੁੱਖ ਹੈ, ਆਹ ਕੰਮ ਕਰ ਲੈ ਤੇ ਤੇਰਾ ਸਾਰਾ ਹੀ ਦੁੱਖ ਮਿਟ ਜਾਣਾ। ਇਧਰਲੇ ਪਾਸੇ ਨੂੰ ਅਸੀਂ ਜ਼ਿਆਦਾ ਭੱਜਦੇ ਹਾਂ, ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਆਹ ਕੰਮ ਕਰ, ਕਾਰਜ ਸਵਾਰਨ ਵਾਸਤੇ ਤੂੰ ਗੁਰੂ ਨੂੰ ਛੱਡ ਕਰਕੇ ਭੱਜਦਾ ਹੈ ਨਾ, ਕਈ ਦਮੀਆਂ ਪਖੰਡੀਆਂ ਦੇ ਮਗਰ ਤੁਰਿਆ ਫਿਰਦਾ ਜਾ ਕਰਕੇ, ਮੇਰਾ ਆਹ ਕਾਰਜ ਨਹੀਂ ਸਵਰਦਾ ਜੀ, ਆਹ ਕਬਰ ਕਾਰਜ ਜਿਹੜਾ ਉਹ ਸਵਰ ਜਾਵੇ। ਕਿੰਨੀ ਕਿੰਨੀ ਮਾਇਆ ਅਸੀਂ ਲਟਾਉਂਦੇ ਫਿਰਦੇ ਜਾ ਕਰਕੇ, ਪਰ ਬਚਨ ਪੜ੍ਹੀਏ ਸਤਿਗੁਰੂ ਕਹਿੰਦੇ ਇੱਕ ਵਾਰੀ ਐਸ ਦਰ ਦਾ ਤੇ ਹੋ ਕਰਕੇ ਵੇਖ, ਤਿਸ ਸੇਵਕ ਕੇ ਕਾਰਜ ਰਾਸ, ਤੇਰਾ ਕਾਰਜ ਅੜਨਾ ਹੀ ਕੋਈ ਨਹੀਂ, ਮਾਲਕ ਤੋਂ ਵੱਡਾ ਕੋਈ ਨਹੀਂ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕੱਲ ਰਾਖੀ ਮੇਰੀ। ਗੁਰੂ ਨਾਨਕ ਦੇ ਘਰ ਤੋਂ ਵੱਡਾ ਦਰ ਕੋਈ ਨਹੀਂ ਹੈ। ਇੱਥੇ ਕੇਵਲ ਤਾਂ ਕੇਵਲ ਸਤਿਗੁਰੂ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਾਇਆ ਦੀ ਲੋੜ ਨਹੀਂ, ਕਿਸੇ ਨੇ ਮੰਗਣੀ ਨਹੀਂ ਤੇਰੇ ਕੋਲੋਂ ਕਿ ਇੰਨੀ ਲਿਆ ਕਰਕੇ ਰੱਖ ਤੇ ਫਿਰ ਤੇਰਾ ਕਾਰਜ ਹੋਣਾ। ਨਹੀਂ, ਕੇਵਲ ਤੇ ਕੇਵਲ ਮਨ ਦੇ ਅੰਦਰ ਪ੍ਰੇਮ ਹੋਣਾ ਚਾਹੀਦਾ, ਸ਼ਰਧਾ ਬਣ ਜਾਵੇ, ਪ੍ਰੇਮ ਬਣ ਜਾਵੇ। ਜਿਹੜੇ ਬਚਨ ਸਤਿਗੁਰੂ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਨੇ, ਬੀਸ ਬਿਸਵੇ ਗੁਰ ਕਾ ਮਨ ਮਾਨੈ, ਜਿਹੜੇ ਸੇਵਕ ਦੀ ਗੁਰੂ ਦੇ ਉੱਪਰ ਪੂਰਨ ਤੌਰ ਦੇ ਉੱਪਰ ਸ਼ਰਧਾ ਬਣ ਜਾਂਦੀ ਹੈ। ਬੀਸ ਬਿਸਵੇ, ਜਿੱਦਾਂ ਕਈ ਵਾਰੀ ਅਸੀਂ ਕਹਿ ਦਿੰਦੇ ਨਾ, ਆਹ ਗੱਲ ਮੇਰੀ ਸੋਲਾਂ ਆਨੇ ਪੱਕੀ ਹੈ, ਇੱਕ ਖਿੰਨ ਵੀ ਇਹਦੇ ਵਿੱਚ ਝੂਠ ਨਹੀਂ ਹੈਗਾ। ਜਿੱਦਾਂ ਕੋਈ ਰਕਮ ਹੁੰਦੀ ਹੈ ਨਾ, ਜਿਵੇਂ ਸੌ ਹੈ, ਜੇ ਨੜਿਨਵੇਂ ਹੈ ਤੇ ਉਹ ਸੌ ਪੂਰਾ ਨਹੀਂ ਹੋਣਾ, ਇੱਕ ਰੁਪਈਏ ਤੋਂ ਰਕਮ ਘੱਟ ਜਾਣੀ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਬੀਸ ਬਿਸਵੇ ਗੁਰ ਕਾ ਮਨ ਮਾਨੈ, ਕੇਵਲ ਤੇ ਕੇਵਲ ਸੇਵਕ ਜਿਸ ਦਾ ਪੂਰਨੀ ਸ਼ਰਧਾ ਬਣ ਗਈ, ਜਿਹਦੇ ਵਿੱਚ ਕੋਈ ਭੁਲੇਖਾ ਹੀ ਨਾ ਰਹਿ ਗਿਆ, ਇਹ ਸੋਚਿਆ ਹੀ ਨਾ ਕਿ ਮੇਰਾ ਇਹ ਕਾਰਜ ਹੋਣਾ ਨਹੀਂ ਹੈ, ਮੈਂ ਆ ਬੇਨਤੀ ਕੀਤੀ ਹੈ, ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾ। ਇਹ ਪਤਾ ਹੈ ਆਪਾਂ ਨੂੰ ਸਤਿਗੁਰੂ ਕੋਟ ਬ੍ਰਹਮੰਡਾਂ ਦੇ ਮਾਲਕ ਪਰਮੇਸ਼ਰ ਸਤਿਗੁਰੂ ਨੇ।
ਮੇਰਾ ਕਾਰਜ ਹੋਣਾ ਹੀ ਹੋਣਾ, ਅਰਦਾਸ ਕਰ ਦਿੱਤੀ, ਹੋ ਸਕਦਾ ਹੈ ਕਿਤੇ ਕਿ ਕਾਰਜ ਪੂਰਾ ਨਾ ਹੋਵੇ। ਜਿਹਦਾ ਕਹਿੰਦੇ ਇਸ ਤਰ੍ਹਾਂ ਮਨ ਮੰਨ ਜਾਂਦਾ ਹੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ, ਉਹੀ ਸਤਿਗੁਰਾਂ ਦੀ ਅਵਸਥਾ ਨੂੰ ਸਮਝ ਸਕਦਾ ਹੈ, ਉਹੀ ਗੁਰੂ ਕੇ ਗੁਣ ਨੂੰ ਧਾਰਨ ਕਰ ਸਕਦਾ ਹੈ। ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ। ਔਰ ਪੂਰੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੋ ਸਤਿਗੁਰ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਪ੍ਰਭੂ ਦਾ ਨਾਮ ਵਸਿਆ ਹੋਇਆ ਹੈ। ਅਨਕ ਬਾਰ ਗੁਰ ਕਉ ਬਲ ਜਾਉ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਭਾਈ ਵੱਡਿਆਂ ਸਤਿਗੁਰਾਂ ਦੇ ਉੱਤੋਂ ਆਪਾਂ ਵਾਰਨੇ ਤੇ ਬਲਹਾਰਨੇ ਜਾਣਾ ਕਰੀਏ। ਕਿਉਂ? ਸਰਬ ਨਿਧਾਨ ਜੀ ਕਾ ਦਾਤਾ। ਇੱਕ ਸਤਿਗੁਰੂ ਹੀ ਨੇ ਜਿਹੜੇ ਸਾਰੇ ਖਜ਼ਾਨਿਆਂ ਦੇ ਬਹੁਤ ਵੱਡੇ ਮਾਲਕ ਨੇ। ਸਰਬ ਨਿਧਾਨ ਸਾਰੇ ਖਜ਼ਾਨੇ, ਜੀ ਕਾ ਦਾਤਾ, ਜੀਵਾਂ ਨੂੰ ਜ਼ਿੰਦਗੀ ਦੇਣ ਵਾਲੇ, ਉਹਨਾਂ ਦੀ ਪ੍ਰਿਤ ਪਾਲਣਾ ਕਰਨ ਵਾਲੇ, ਰੋਜੀ ਰੋਟੀ ਦੇਣ ਵਾਲੇ, ਤੈਨੂੰ ਮਾੜੇ ਚੰਗੇ ਦੇ ਵਿੱਚੋਂ ਬਚਾ ਕਰਕੇ ਰੱਖਣ ਵਾਲੇ। ਕਦੋਂ ਕਾਰਜ ਬਣਨਾ ਹੈ, ਕਦੋਂ ਨਹੀਂ ਬਣਨ ਦੇਣਾ, ਇਹ ਸਾਰਾ ਕੁਝ ਪਰਮੇਸ਼ਰ ਨੂੰ ਪਤਾ ਹੈ। ਕੀ ਕੁਝ ਹੋਣਾ ਹੈ ਤੇਰੇ ਨਾਲ, ਕੀ ਕੁਝ ਵਰਤ ਰਿਹਾ ਹੈ, ਸਤਿਗੁਰੂ ਤੈਨੂੰ ਬਚਾ ਕਰਕੇ ਰੱਖਦੇ ਨੇ ਇਹਨਾਂ ਗੱਲਾਂ ਤੋਂ। ਇਸ ਕਰਕੇ ਗੁਰੂ ਦੇ ਉੱਪਰ ਪੂਰਨ ਵਿਸ਼ਵਾਸ ਰੱਖ। ਆਠ ਪਹਿਰ ਪਾਰ ਬ੍ਰਹਮ ਰੰਗ ਰਾਤਾ। ਜਿਹੜਾ ਅੱਠੇ ਪਹਿਰ ਗੁਰੂ ਕੇ ਪਿਆਰ ਦੇ ਵਿੱਚ ਰੰਗਿਆ ਰਹਿੰਦਾ ਹੈ, ਉਹਨੂੰ ਭਾਈ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਜਿਹੜਾ ਨਾਮ ਤੇ ਸੇਵਾ ਦੇ ਵਿੱਚ ਰੰਗਿਆ ਗਿਆ, ਉਹ ਲਾਂਭੇ ਨਹੀਂ ਦਿੰਦਾ ਪ੍ਰਮਾਤਮਾ ਨੂੰ, ਪਰਮੇਸ਼ਰ ਨੂੰ ਕਦੇ ਵਾਸਤੇ ਵੀ। ਬ੍ਰਹਮ ਮੈਂ ਜਨ ਜਨ ਮੈਂ ਪਾਰ ਬ੍ਰਹਮ। ਪ੍ਰਭ ਕਾ ਸੇਵਕ ਜਿਹੜਾ ਹੈ ਨਾ ਪ੍ਰਭੂ ਦਾ, ਉਹ ਸਤਿਗੁਰਾਂ ਦੇ ਨਾਲ ਜੁੜਿਆ ਹੀ ਰਹਿੰਦਾ ਹੈ, ਤੇ ਪ੍ਰਭੂ ਦਾ ਸੇਵਕ ਜਿਹੜਾ ਹੈ ਉਹ ਪ੍ਰਭੂ ਦੇ ਨਾਮ ਦੇ ਵਿੱਚ ਟਿਕ ਜਾਂਦਾ ਹੈ। ਬ੍ਰਹਮ ਮੈਂ ਜਨ ਜਨ ਮੈਂ ਪਾਰ ਬ੍ਰਹਮ, ਉਹਨਾਂ ਦੇ ਗੁਣ ਇੱਕੋ ਹੀ ਹੋ ਜਾਂਦੇ ਨੇ। ਪਰਮੇਸ਼ਰ ਦਾ ਭਗਤ ਹੋ ਜਾਂਦਾ ਹੈ ਤੇ ਭਗਤ ਦਾ ਪਰਮੇਸ਼ਰ ਹੋ ਜਾਂਦਾ ਹੈ। ਭਗਤ ਦੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ ਤੇ ਪਰਮੇਸ਼ਰ ਦੇ ਹਿਰਦੇ ਦੇ ਅੰਦਰ ਆਪਣੇ ਭਗਤ ਦਾ ਨਾਮ ਵਸ ਜਾਂਦਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਏਕਹਿ ਆਪ ਨਹੀਂ ਕਛ ਭਰਮ। ਗੁਰੂ ਤੇ ਪ੍ਰਭੂ ਇੱਕ ਰੂਪ ਹੀ ਹੈ, ਇਸ ਵਿੱਚ ਕੋਈ ਵੀ ਭੁਲੇਖੇ ਵਾਲੀ ਗੱਲ ਨਹੀਂ ਹੈ। ਜਿਹੜਾ ਭਗਤ ਜਨ ਸੇਵਕ ਪਰਮਾਤਮਾ ਦਾ ਨਾਮ ਜਪਦਾ ਹੈ ਨਾ, ਉਹ ਗੁਰੂ ਨੂੰ ਹਰ ਥਾਂ ਦੇ ਉੱਪਰ ਰਮਿਆ ਹੋਇਆ ਦੇਖਣ ਲੱਗ ਪੈਂਦਾ ਹੈ। ਪਰ ਇਹ ਸਤਿਗੁਰੂ ਪਾਤਸ਼ਾਹ ਜੀ ਕਿੱਦਾਂ ਪ੍ਰਾਪਤੀ ਹੁੰਦੀ ਹੈ? ਕਹਿਣ ਲੱਗੇ, ਸਹਿਸ ਸਿਆਣਪ ਲਿਆ ਨਾ ਜਾਈਐ। ਹਜ਼ਾਰਾਂ ਚਤਰਾਈਆਂ ਦੇ ਨਾਲ ਵੀ ਗੁਰੂ ਨਹੀਂ ਮਿਲਦਾ।
ਸਹਿ ਸਿਆਣਪ ਲਿਆ ਨਾ ਜਾਈਐ। ਧਨ ਦੇ ਨਾਲ ਨਾਮ ਨਹੀਂ ਖਰੀਦਿਆ ਜਾਂਦਾ। ਬਖਸ਼ਿਸ਼ਾਂ ਜਿਹੜੀਆਂ ਨੇ ਆਪਣੀ ਸਿਆਣਪ ਦੇ ਨਾਲ ਨਹੀਂ ਲਈਆਂ ਜਾਂਦੀਆਂ। ਵਲ ਛਲ ਕਰਕੇ ਗੁਰੂ ਕਾ ਪਿਆਰ ਨਹੀਂ ਮਿਲਦਾ। ਤੇਰੇ ਕੋਲ ਹਜ਼ਾਰਾਂ ਵੀ ਸਿਆਣਪਾਂ ਹੋਣ, ਪਰ ਤੂੰ ਗੁਰੂ ਕੀ ਬਖਸ਼ਿਸ਼ ਨਹੀਂ ਲੈ ਸਕਦਾ ਆਪਣੀ ਸਿਆਣਪ ਦੇ ਨਾਲ ਕਿ ਮੈਂ ਚੇਤੇ ਕਰਾਂ ਤੇ ਆਹ ਫਲ ਮਿਲ ਜਾਵੇ ਤੇ ਫਿਰ ਮੈਂ ਭੁੱਲ ਜਾਣਾ। ਇਦਾਂ ਦੀਆਂ ਸਿਆਣਪਾਂ ਸਤਿਗੁਰੂ ਕਹਿੰਦੇ ਨੇ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਨਾਨਕ ਐਸਾ ਗੁਰ ਵੱਡ ਭਾਗੀ ਪਾਈਐ। ਬੜੇ ਵੱਡੇ ਭਾਗ ਹੋਣ ਫਿਰ ਸਤਿਗੁਰਾਂ ਦੀ ਪ੍ਰਾਪਤੀ ਹੁੰਦੀ ਹੈ, ਫਿਰ ਗੁਰੂ ਮਿਲਦਾ ਹੈ, ਫਿਰ ਗੁਰੂ ਕੀ ਰਹਿਮਤ ਵਰਤਦੀ ਹੈ। ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਆਪਾਂ ਗੁਰੂ ਸਤਿਗੁਰਾਂ ਦੇ ਘਰ ਦੇ ਅੰਦਰ ਪੈਦਾ ਹੋਏ ਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਵਰਗੇ ਸਾਨੂੰ ਸਤਿਗੁਰੂ ਮਿਲੇ ਨੇ। ਦਸਾਂ ਪਾਤਸ਼ਾਹੀਆਂ ਦੇ ਅੰਦਰ ਜੋਤ ਵਰਤੀ, ਸਤਿਗੁਰੂ ਕਿਰਪਾ ਕਰਕੇ ਹੁਕਮ ਕਰ ਗਏ ਨੇ। ਹੁਣ ਆਪ ਜੀ ਦੇ ਵਾਸਤੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ। ਸਦਾ ਹੀ ਨਤਮਸਤਕ ਹੋਣਾ, ਜੋ ਵੀ ਤੁਹਾਨੂੰ ਚਾਹੀਦਾ ਗੁਰੂ ਅੱਗੇ ਅਰਦਾਸ ਕਰਨੀ ਹੈ ਭਾਈ। ਇਹ ਸਾਡੇ ਬੜੇ ਵੱਡੇ ਭਾਗ ਨੇ, ਸਤਿਗੁਰਾਂ ਨੇ ਸਾਨੂੰ ਸਾਰਿਆਂ ਬੰਨਿਆਂ ਤੋਂ ਬਚਾਇਆ ਹੈ। ਸਾਨੂੰ ਲੋਕ ਤੇ ਪਰਲੋਕ ਦੇ ਸੁੱਖ ਦਿੱਤੇ ਨੇ ਸਤਿਗੁਰਾਂ ਨੇ। ਨਾਮ ਜਪ ਕਰਕੇ ਸੰਸਾਰ ਦਾ ਸੁੱਖ ਤਾਂ ਮਿਲਣਾ ਹੀ ਮਿਲਣਾ ਹੈ, ਸਤਿਗੁਰੂ ਕਹਿੰਦੇ ਨੇ ਤੈਨੂੰ ਪਰਲੋਕ ਦੇ ਸੁੱਖ ਵੀ ਮਿਲਣੇ ਨੇ। ਤੇਰਾ ਆਉਣਾ ਜਾਣਾ ਇੱਥੇ ਸਫਲ ਹੋ ਜਾਣਾ ਹੈ, ਤੈਨੂੰ ਜਮਾਂ ਦੇ ਬੰਧਨ ਕੱਟੇ ਜਾਣੇ ਨੇ। ਇੱਕ ਇੱਕ ਦੁੱਖ ਤੇਰਾ ਜਿਹੜਾ ਹੈ ਉਹ ਸਤਿਗੁਰਾਂ ਨੇ ਕਿਰਪਾ ਕਰਕੇ ਮੇਟ ਦੇਣਾ ਹੈ। ਪਰ ਇੱਥੇ ਆਪਣੀ ਚਤਰਾਈ ਨਾ ਚਲਾਈ, ਆਪਣੀਆਂ ਸਿਆਣਪਾਂ ਜਿਹੜੀਆਂ ਨਾ, ਜਿੱਦਾਂ ਤੂੰ ਸੰਸਾਰ ਦੇ ਨਾਲ ਕਰਦਾ ਫਿਰਦਾ ਹੈ, ਗੁਰੂ ਦੇ ਨਾਲ ਨਾ ਇੱਦਾਂ ਕਰਨ ਲੱਗ ਪਵੀਂ ਕਿਤੇ। ਇੱਥੇ ਆਪਣੇ ਵੱਡੇ ਭਾਗ ਬਣਾ ਲਈ। ਵੱਡੇ ਭਾਗ ਕਿੱਦਾਂ ਬਣਨੇ ਨੇ? ਗੁਰੂ ਕਾ ਭਾਣਾ ਮੰਨਣਾ, ਸਤਿਗੁਰਾਂ ਦੇ ਪਾਸ ਬੈਠਣਾ, ਸੰਗਤ ਕਰਨੀ, ਖੰਡੇ ਬਾਟੇ ਦੇ ਧਾਰਨੀ ਹੋ ਜਾਣਾ, ਰਹਿਤ ਮਰਜ਼ਾਦਾ ਵਿੱਚ ਰਹਿਣ ਲੱਗ ਪੈਣਾ। ਫਿਰ ਸਤਿਗੁਰੂ ਪਾਤਸ਼ਾਹ ਜੀ ਪ੍ਰਸੰਨ ਹੋ ਜਾਂਦੇ ਨੇ। ਜਿੱਦਣ ਪ੍ਰਸੰਨ ਹੋ ਗਏ ਸਤਿਗੁਰੂ, ਉਦਣ ਤੂੰ ਵੱਡਿਆਂ ਭਾਗਾਂ ਵਾਲਾ ਬਣ ਜਾਣਾ ਹੈ। ਗੁਰੂ ਨੇ ਤੈਨੂੰ ਆਪਣਾ ਬਣਾ ਲੈਣਾ, ਤੂੰ ਗੁਰੂ ਕਾ ਬਣ ਜਾਣਾ ਹੈ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪਾਂ ਨੂੰ ਇਹ ਪਾਵਨ ਤੇ ਪਵਿੱਤਰ ਅਸ਼ਟਪਦੀ ਦੇ ਦੁਆਰਾ ਸਮਝਾ ਰਹੇ ਨੇ ਕਿ ਭਾਈ ਇੰਨਾ ਗੁਰੂ ਦਾ ਪ੍ਰੇਮ ਹੈ ਆਪਣੇ ਗੁਰਮੁਖ ਪਿਆਰੇ ਨਾਮ ਜਪਣ ਵਾਲੇ ਦੇ ਨਾਲ। ਤੂੰ ਇੱਕ ਵਾਰੀ ਜਪ ਕਰਕੇ ਸੇਵਾ ਤੇ ਸਿਮਰਨ ਵਾਲਾ ਜੀਵਨ ਬਣਾ ਕਰਕੇ ਤਾਂ ਵੇਖ, ਫਿਰ ਗੁਰੂ ਦੀਆਂ ਰਹਿਮਤਾਂ ਹੀ ਰਹਿਮਤਾਂ ਬਖਸ਼ਿਸ਼ਾਂ ਤੇਰੇ ਘਰ ਦੇ ਵਿੱਚ ਨੌ ਨਿਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਿਰਦੈ ਹਰ ਹਰ ਨਾਮ ਧਿਆਵੈ। ਸਤਿਗੁਰੂ ਕਹਿੰਦੇ ਲੋਕੀ ਅਠਾਰਾਂ ਸਿੱਧੀਆਂ ਦੇ ਨੌ ਨਿਧੀਆਂ ਦੇ ਮਗਰ ਭੱਜਦੇ ਨੇ, ਪਰਮੇਸ਼ਰ ਦਾ ਨਾਮ ਜਪ, ਇਹ ਸਾਰਾ ਕੁਝ ਤੇਰੇ ਮਗਰ ਮਗਰ ਤੁਰਿਆ ਫਿਰਨਾ ਹੈ। ਇੱਕ ਵਾਰੀ ਗੁਰੂ ਨੂੰ ਰਜਾ ਲੈ, ਵੱਡੇ ਭਾਗ ਬਣਾ ਲੈ ਆਪਣੇ, ਤਾਂ ਗੁਰੂ ਕੀਆਂ ਬਖਸ਼ਿਸ਼ਾਂ ਦਾ ਤੂੰ ਪਾਤਰ ਬਣ ਜਾ। ਇਹ ਸਤਿਗੁਰੂ ਪਾਤਸ਼ਾਹ ਜੀ ਨੇ ਆਪਾਂ ਨੂੰ ਅੱਜ ਅਠਾਰ੍ਹਵੀਂ ਅਸ਼ਟਪਦੀ ਦੇ ਦੁਆਰਾ ਦੂਸਰੀ ਅਤੇ ਤੀਸਰੀ ਪੌੜੀ ਦੇ ਦੁਆਰਾ ਸਤਿਗੁਰਾਂ ਨੇ ਉਪਦੇਸ਼ ਬਖਸ਼ਿਆ ਹੈ। ਹਜ਼ੂਰ ਕਿਰਪਾ ਕਰਨ।
ਸਤਿਗੁਰਾਂ ਦਾ ਕਿਹਾ ਹੋਇਆ ਇੱਕ ਇੱਕ ਬਚਨ ਸਾਡੇ ਜੀਵਨ ਦਾ ਅੰਗ ਬਣ ਜਾਵੇ। ਸਤਿਗੁਰੂ ਆਪ ਹੀ ਕਿਰਪਾ ਕਰੋ। ਇਸ ਰਸਤੇ ਤੇ ਚੱਲਣਾ ਬਹੁਤ ਔਖਾ ਹੈ, ਪਰ ਤੁਸੀਂ ਕਿਰਪਾ ਕਰਦੇ ਹੋ ਤੇ ਵੱਡਿਆਂ ਵੱਡਿਆਂ ਨੂੰ ਜੋੜ ਲੈਂਦੇ ਹੋ। ਸਤਿਗੁਰੂ ਪਾਤਸ਼ਾਹ ਜੀ, ਪਾਪ ਕਰਨ ਵਾਲੇ ਕਿੱਡਿਆਂ ਨੂੰ ਤੁਸੀਂ ਤਾਰ ਦਿੱਤਾ, ਜਿਨ੍ਹਾਂ ਦੀ ਗਿਣਤੀ ਕੋਈ ਨਹੀਂ ਹੈ। ਸਤਿਗੁਰੂ ਪਾਤਸ਼ਾਹ ਜੀ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਸਤਿਗੁਰੂ ਜਿਨ੍ਹਾਂ ਨਾਮ ਜਪ ਲਿਆ, ਤੁਹਾਡੇ ਦਰਸ਼ਨ ਕਰ ਲਏ, ਉਹਨਾਂ ਦੇ ਆਉਣ ਜਾਣ ਦਾ ਚੱਕਰ ਨਿਕਲ ਜਾਂਦਾ ਹੈ। ਮੇਰੇ ਇੱਕ ਵਰਗੇ ਮੂਰਖ ਦੀ ਕੀ ਗੱਲ, ਤੁਸੀਂ ਕਰੋੜਾਂ ਤਾਰੇ ਨੇ ਸਤਿਗੁਰੂ ਪਾਤਸ਼ਾਹ ਜੀ ਇਸ ਸੰਸਾਰ ਦੇ ਉੱਤੋਂ। ਹਮ ਅੰਧਲੇ ਅੰਧ ਬਿਖੈ ਬਿਖਰਾਤੀ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖਦਾਤਾ, ਹਮ ਲਾਵੈ ਆਪਣ ਪਾਲੀ। ਅਸੀਂ ਸਤਿਗੁਰੂ ਅੰਧੇਰੇ ਵਹਿਮ ਭਰਮ ਭੁਲੇਖਿਆਂ ਵਿੱਚ ਫਸੇ ਹੋਏ ਆ, ਤੁਸੀਂ ਕਿਰਪਾ ਕਰਕੇ ਕੱਢੋ ਤੇ ਸਾਨੂੰ ਸਿੱਧੇ ਰਸਤੇ ਦੇ ਉੱਪਰ ਤੋਰੋ, ਤਾਂ ਜੋ ਸਾਡਾ ਇੱਥੇ ਆਇਆ ਹੋਇਆ ਸਫਲ ਹੋ ਸਕੇ। ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਅਗਾਂਹ ਵਾਸਤੇ ਸਤਿਗੁਰੂ ਜੀ ਕਿਰਪਾ ਕਰਨਾ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਸੈਸ ਸਿਆਣਪ ਲਿਆ ਨਾ ਜਾਈਐ, ਨਾਨਕ ਐਸਾ ਗੁਰ ਬਡਭਾਗੀ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।